ਤੁਸੀਂ ਵੀਰੇ ਕਿਸੇ ਦੇ ਘਰ ਦੇ ਵਿੱਚ ਇਦਾਂ ਥੋੜਾ ਕੋਈ ਹਿਸਾਬ ਤਾਂ ਹੈਗਾ ਹੈ। ਰਾਤ ਬਰਾਤ ਵਾਲੇ ਪੰਜ ਨਹੀਂ ਵੱਜੇ, ਤੁਸੀਂ ਆ ਗਏ ਯਾਰ। ਆਜੋ ਆਜੋ। ਇੱਕ ਨਹੀਂ ਯਾਰ, ਅਸੀਂ ਕੋਈ ਦੱਸੋ ਬਲੈਕੀ ਆ ਵੀਰੇ? ਪਹਿਲਾਂ ਦੱਸੋ ਮੈਨੂੰ ਯਾਰ, ਕੋਈ ਬਲੈਕੀ ਆ ਅਸੀਂ?
ਅਸੀਂ ਕਿਹੜਾ ਕੋਈ ਚੋਰ ਆ ਬਾਈ, ਜੇ ਤੁਸੀਂ ਬਲੈਕੀ ਨਹੀਂ ਤਾਂ।
ਆ ਤਾਂ ਫੇਰ ਦੱਸੋ ਯਾਰ, ਕੋਈ ਕੀ ਹਿਸਾਬ ਕਿਤਾਬ ਆ ਦੱਸੋ। ਨਹੀਂ ਲੈ ਦੱਸ, ਆ ਦੱਸ ਹੈ।
ਅਸੀਂ ਕਿਹੜਾ ਕੋਈ ਚੋਰ ਆ ਜੇ ਤੁਸੀਂ ਬਲੈਕੀ ਨਹੀਂ ਤਾਂ।
ਨਹੀਂ ਨਹੀਂ ਅੱਜ- ਨਹੀਂ, ਚੋਰਾਂ ਨਾਲੋਂ ਘੱਟ ਸਾਡੇ ਨਾਲ ਤੁਸੀਂ ਕਰਦੇ ਨਹੀਂ ਪਏਗੇ।
ਫੇਰ
ਨਹੀਂ ਡਿਊਟੀ ਆ ਕੋਈ ਡਿਊਟੀ ਕਾਦੀ ਆ? ਕਾਦੀ ਡਿਊਟੀ ਵੀਰੇ ਤੁਹਾਡੇ ਕੋਲ ਕੀ?
ਡਿਊਟੀ ਤੁਸੀਂ ਫਤਿਹਗੜ੍ਹੋਂ ਤੁਰਦੇ ਆ, ਪਹਿਲਾਂ ਹੀ ਫੋਨ ਆ ਜਾਂਦਾ ਬਈ ਬੰਦੇ ਆ ਰਹੇ ਆ, ਪਹਿਲਾਂ ਹੀ ਫੋਨ ਆ ਜਾਂਦਾ।
ਠੀਕ ਹੈ ਨਾ ਵੀਰੇ?
ਤੁਸੀਂ ਕਿਤੇ ਇੱਕ ਥਾਂ ਤੇ ਥੋੜਾ ਜਾਂਦੇ ਹੋ।
ਨਹੀਂ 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 ਨਹੀਂ, ਕੀ ਵੀਰੇ ਉਹ ਕਤਲ ਕਰਕੇ ਆ?
ਨਹੀਂ,
ਫਿਰ ਕੀ ਆ? ਫਿਰ ਫਿਰ ਕੀ ਕੀ ਚੱਕਰ ਦੱਸੋ?
ਲਾਅ ਐਂਡ ਆਰਡਰ ਡਿਊਟੀ ਕਦੋਂ
ਉਹ ਲਾਅ ਐਂਡ ਆਰਡਰ ਵੀਰੇ ਕਾਹਦੇ ਨੇ? ਕਾਹਦੇ ਆਰਡਰ ਨੇ ਪਹਿਲਾਂ ਮੈਨੂੰ ਦੱਸੋ। ਹੈ ਅਬ ਧਰਨਾ ਹੋਣਾ, ਪਰ ਮੈਨੂੰ ਆਪਾਂ ਨਹੀਂ ਨੌਲੇਜ ਰੱਖਦੇ ਨਹੀਂ।
ਧਰਨਾ ਹੈਗਾ ਸੀ ਅੱਜ ਕੋਈ? ਚਲ ਕੋਈ ਨਹੀਂ ਨਾ, ਚਲ ਕੋਈ ਨਹੀਂ, ਬੈਠੋ, ਚਾਹ ਪੀਨੇ ਆ।
ਤੁਸੀਂ ਵੀਰੇ ਇੱਥੇ ਬੈਠੋ, ਤੁਸੀਂ ਐਦਾਂ ਵੀਰੇ ਮੂਵੀ ਮੇਰੇ ਮੈਂ ਬਣਾਵਾਂਗਾ, ਕੋਈ ਚੱਕਰ ਨਹੀਂ।
ਉਹ ਨਹੀਂ, ਕੋਈ ਗੱਲ ਨਹੀਂ, ਤੂੰ ਯਾਰ ਮੂਵੀ ਬਣਾ ਲਾ, ਤੂੰ ਤੇਰਾ ਜੀ ਕਰਦਾ ਮੂਵੀ ਬਣਾ ਲਾ, ਅਸੀਂ ਤੈਨੂੰ ਤੂੰ ਕੋਈ ਗੱਲ ਨਹੀਂ, ਬਣਾ ਲਓ, ਕੋਈ ਗੱਲ ਨਹੀਂ। ਮੈਨੂੰ ਮੂਵੀ ਤੇ ਅਸੀਂ ਤੁਸੀਂ ਕੋਈ ਤਾਂ ਗਲਤ ਨਹੀਂ ਕਰਨਾ ਕੋਈ ਅਸੀਂ ਅਸੀਂ ਕੋਈ ਜੇ ਬਾਈ ਜੀ ਫਿਰ ਜੇ ਇਹ ਨਾ ਧਰਨੇ ਦੇਣੇ ਤੇ ਉਹ ਵੀ ਗਲਤ ਹੈ।
ਨਹੀਂ ਵੀਰੇ, ਗਲਤੀ ਆ ਸਿਸਟਮ ਦੇਖੋ
ਧਰਨੇ ਦੇਣੇ ਕੋਈ
ਵੀਰੇ,
ਨਹੀਂ, ਤੁਹਾਡੇ ਕੋਲ ਕੀ ਵਾਰੰਟ, ਤੁਹਾਡੇ
ਧਰਨੇ ਦੇਣੇ ਕੋਈ
ਦੇਖੋ ਤੁਹਾਡੇ ਤੁਹਾਡੇ ਕੋਲ ਕੋਈ ਹੈਗਾ?
ਕੋਲ ਤੁਹਾਡੇ ਕੋਲ ਵਾਰੰਟ ਹੈ ਕੋਈ?
ਉਹਦੇ ਕੋਲ ਉਹਨੂੰ
ਵਾਰੰਟ ਹੈ ਕੋਈ?
ਕੋਈ ਬਹਿਸ ਨਾ ਬਾਈ ਜੀ, ਅਸੀਂ
ਬਾਈ, ਤੁਹਾਡੇ ਨਾਲ
ਤਲਾਸ਼ੀ ਦਾ ਵੀਰੇ ਹੈਗਾ?
ਅਸੀਂ ਬਹਿਸ ਵਸਾਈ ਨਹੀਂ ਕਰਦੇ।
ਬਹਿਸ ਵਾਲੀ ਸਾਡੀ ਕੋਈ ਨਹੀਂ, ਠੀਕ ਆ?
ਨਹੀਂ, ਤੁਹਾਡੇ ਕੋਲ ਹੈਗਾ
ਵੀਰੇ
ਸਾਡੀ ਵੀ
ਵਾਰੰਟ?
ਉਹ ਉਹ ਗੱਲ ਉਹ ਗੱਲ ਤੁਸੀਂ ਛੱਡੋ।
ਡਿਊਟੀ ਬਣਦੀ, ਠੀਕ ਆ?
ਅਸੀਂ ਸਿਆਣੇ ਸਿਆਣੇ ਬੰਦੇ ਤੁਸੀਂ, ਅਸੀਂ ਤਾਂ ਤੁਹਾਡੇ ਨਾਲ ਆਉਂਦੇ ਆ, ਤੁਹਾਡੇ ਨਾਲ
ਵੀਰੇ ਡਿਊਟੀ ਬਣਦੀ, ਤੁਸੀਂ ਆਓ, ਤੁਸੀਂ ਬੈਠੋ, ਤੁਸੀਂ ਦੇਖੋ, ਤੁਸੀਂ ਵੇਖੋ
ਨਹੀਂ,
ਅਸੀਂ ਤਾਂ ਤੁਹਾਡੇ ਨਾਲ ਆਉਂਦੇ
ਵੀ ਕੋਈ ਆ-
ਤੁਸੀਂ ਅੰਦਰ ਗੱਲ ਦੇ ਅੰਦਰ ਵੜਨਾ ਗਲਤ ਹੈ ਨਾ ਫਿਰ।
ਗੱਲ ਕੀਤੀ ਸੀ।
ਤੁਸੀਂ ਐ ਥੋੜਾ ਕੋਈ ਯਾਰ
ਅਸੀਂ ਗਾਹ ਥੋੜੇ ਸੁੱਤੇ ਪਏ ਤੇ ਅੰਦਰ ਵੜ ਕੇ ਤੁਹਾਨੂੰ ਬਾਹਰ ਖੜਾਇਆ, ਤੁਸੀਂ ਬਾਹਰ ਆਏ, ਤੁਹਾਨੂੰ
ਆ ਸੁੱਤੇ ਹੀ ਪਏ ਆ ਵੀਰੇ।
ਉਹਦਾ ਤਾਂ ਕੋਈ ਕੋਈ ਆਗਿਆ ਲਈ ਹੈ?
ਬੁਲਾਇਆ, ਤੁਸੀਂ ਨਾਲ ਹੀ ਆ ਸਾਡੇ, ਤੁਸੀਂ ਨਾਲ ਹੀ ਹੋ ਨਾ ਸਾਡੇ।
ਆ ਵੀਰੇ ਕਿੱਥੇ ਨਾਲ?
ਅੰਦਰ ਆਗਿਆ ਲਈ ਹੈ?
ਅਸੀਂ ਸਾਨੂੰ ਤਾਂ ਨਾਲ ਰਹਿ ਨਹੀਂ ਦਿੱਤਾ ਤੁਸੀਂ, ਅਸੀਂ ਤਾਂ ਬਾਹਰ ਖੜੇ ਆ, ਤੁਸੀਂ ਤਾੜਾ ਤਾੜ ਯਾਰ।
ਯਾਰ ਬਾਈ, ਤੁਸੀਂ ਆਪ ਹੀ ਬਾਹਰ ਖੜੇ ਰਹੋਗੇ ਤਾਂ ਜਾਣ ਬੁੱਝ ਕੇ ਵੀਡੀਓ ਕਾਲ ਲੈਣੇ ਬਣਾਉਣ ਲੱਗ ਜਾਣੇ, ਕੋਈ ਗੱਲ ਹੈ?
ਹੈਂ? ਹਾਂ ਦੱਸ ਕਿਉਂ ਵੀਰੇ?
ਕੋਈ ਨਹੀਂ, ਕੋਈ ਨਹੀਂ, ਬਣਾ ਲੈਂਦੇ
ਦੇਖੋ ਮੈਂ ਆਪਦੇ ਘਰੇ ਯਾਰ ਬਣਾ ਸਕਦਾ, ਕੀ ਚੱਕਰ ਕੀ ਮੰਨ ਲਓ
ਬਣਾ ਲਓ ਵੀਡੀਓ, ਤੁਸੀਂ ਬਣਾਉਣੀ ਤਾਂ ਬਣਾ ਲਓ ਫਿਰ।
ਹੈ। ਕਿੱਥੇ ਨੇ?
ਤੁਸੀਂ ਆਪਣਾ ਕੰਮ ਕਰੋ, ਅਸੀਂ ਆਪਣਾ ਕੰਮ ਕਰਦੇ ਆ।
ਹੈ ਵੀਰੇ? ਸਾਨੂੰ ਨਹੀਂ ਪਤਾ ਹੈਗਾ।
ਅਸੀਂ ਤਾਂ ਅਵਤਾਰ ਸਿੰਘ ਨੂੰ ਪੁੱਛਦੇ ਆ ਵੀ ਤੁਹਾਨੂੰ ਅਵਤਾਰ
ਉਹ ਆਇਆ ਹੀ ਨਹੀਂ ਰਾਤ
ਉਹ
ਸਿੰਘ ਨੂੰ ਪੁੱਛਦੇ ਆ ਵੀ
ਦਾ, ਉਹ ਆਇਆ ਹੀ ਨਹੀਂ।
ਰਾਤ ਦਾ ਨਹੀਂ, ਕੱਲ ਦਾ ਹੀ
ਅਵਤਾਰ ਸਿੰਘ ਆਇਆ।
ਉਹ ਹੈਗਾ,
ਗਏ ਨੇ ਉਹਨਾਂ ਨੂੰ।
ਕਿਉਂ ਐਵੇਂ ਕਰੀ ਜਾਂਦੇ?
ਨਹੀਂ ਆਇਆ ਨਹੀਂ।
ਤੁਸੀਂ ਦੱਸੋ, ਤਲਾਸ਼ੀ ਲੈ ਲਈ ਹੈ ਤੁਸੀਂ ਸਾਰਾ ਕੁਝ, ਪਰ ਏਦਾਂ ਨਹੀਂ।